ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤਲਵੰਡੀ ਸਾਬੋ ਖੜੇ ਹਾਂ, ਤੁਹਾਨੂੰ ਦੱਸਣ ਦੀ ਲੋੜ ਨਹੀਂ, ਤਕਰੀਬਨ ਸਾਰਿਆਂ ਨੂੰ ਪਤਾ ਵੀ ਪੰਚਾਇਤੀ ਚੋਣਾਂ ਨੂੰ ਲੈ ਕੇ ਜਿਹੜੀਆਂ ਫਾਈਲਾਂ ਜਮ੍ਹਾਂ ਕਰਾਉਣ ਦਾ ਅੱਜ ਲਾਸਟ ਦਿਨ ਹੈ। ਲਾਸਟ ਦਿਨ ਪੰਚਾਇਤੀ ਚੋਣਾਂ ਦੀਆਂ ਫਾਈਲਾਂ ਜਮ੍ਹਾਂ ਕਰਾਉਣ ਦਾ ਦਿਨ ਹੈ। ਜਿਹੜੀਆਂ ਵੱਖ-ਵੱਖ ਪਿੰਡਾਂ ਤੋਂ ਜਿਹੜੇ ਲੋਕ ਆਪੋ ਆਪਣੀਆਂ ਫਾਈਲਾਂ ਜਮ੍ਹਾਂ ਕਰਾਉਣ ਲਈ ਤਲਵੰਡੀ ਸਾਬੋ ਦੇ ਵੱਖ-ਵੱਖ ਦਫ਼ਤਰਾਂ ਦੇ ਵਿੱਚ ਅਲੱਗ-ਅਲੱਗ ਜਗ੍ਹਾ ਤੇ ਪਿੰਡ ਵਾਈਜ਼ ਜਿਹੜੇ ਵੰਡੇ ਹੋਏ ਨੇ, ਤਕਰੀਬਨ ਚਾਰ ਜਗ੍ਹਾ ਤੇ ਦਸ ਦਸ ਪੰਦਰਾਂ ਪੰਦਰਾਂ ਪਿੰਡ ਜਿਹੜੇ ਵੰਡ ਕੇ ਫਾਈਲਾਂ ਜਮ੍ਹਾਂ ਕਰਵਾਈਆਂ ਜਾ ਰਹੀਆਂ ਨੇ। ਕਿਸ ਤਰ੍ਹਾਂ ਦੇ ਪ੍ਰਬੰਧ ਨੇ, ਪ੍ਰਸ਼ਾਸਨ ਕੀ ਬੇਨਤੀ ਕਰਦਾਗਾ, ਵੋਟਰਾਂ ਨੂੰ ਕੀ ਅਪੀਲ ਕੀਤੀ ਹੈ, ਆਪਣਾ ਜਿਹੜਾ ਭਾਈਚਾਰਾ ਉਹ ਬਣਾ ਕੇ ਰੱਖੋ। ਪ੍ਰਸ਼ਾਸਨ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਆਓ ਦਿਖਾਉਣੇ ਆ ਅੱਜ ਦਾ ਤਲਵੰਡੀ ਸਾਬੋ ਦਾ ਕੀ ਹੈ ਮਾਹੌਲ। ਕਿਹੜਾ ਪਿੰਡ ਹੈ ਜੀ?
ਚੱਠੇ ਵਾਲਾ ਜੀ।
ਕੀ ਕਹਿੰਦੇ ਆ, ਫਾਈਲ ਜਮ੍ਹਾਂ ਕਰਾਉਣੀ ਹੈ? ਕਿੰਨੇ ਵਜੇ ਪਹੁੰਚੇ ਸੀ?
ਹਾਂਜੀ ਹਾਂਜੀ। ਅਸੀਂ ਪਹੁੰਚੇ ਹਾਂ ਬਈ ਨੌ ਵਜੇ।
ਨੌ ਵਜੇ।
ਹਾਂਜੀ।
ਕੀ ਕਹਿ ਰਹੇ ਆ ਹੁਣ?
ਹੁਣ ਗਿਆਰਾਂ ਵਜੇ ਟਾਈਮ ਹੈ ਜੀ, ਗਿਆਰਾਂ ਵਜੇ ਉਹ ਕਰਨਗੇ ਜੀ।
ਗਿਆਰਾਂ ਤੋਂ ਤਿੰਨ ਕਹਿ ਰਹੇ ਆ।
ਹਾਂਜੀ ਹਾਂਜੀ।
ਕੀ ਲੱਗਦਾ ਤੁਹਾਨੂੰ ਵੀ ਸਾਰਿਆਂ ਦੀਆਂ ਫਾਈਲਾਂ ਜਮ੍ਹਾਂ ਹੋ ਜਾਣਗੀਆਂ?
ਹੋ ਸਕਦੀਆਂ ਜੀ।
ਕਿਹੜਾ ਪਿੰਡ ਆ ਬਾਈ?
ਫੁੱਲੋ ਖਾਰੀ ਆ ਭਰਾ।
ਫੁੱਲੋਖਾਰੀ।
ਬੁਰਾ ਹਾਲ ਹੈ ਬਈ, ਜਮਾਂ ਬਾਹਰ ਕੱਢ ਰੱਖੇ ਆ।
ਕਿੰਨੇ ਵਜੇ ਪਹੁੰਚੇ ਸੀ?
ਤੜਕੇ ਪੰਜ ਵਜੇ ਦੇ ਆਏ ਆ ਬਈ।
ਹੈਂ?
ਪੰਜ ਵਜੇ ਦੇ ਆਏ ਆ।
ਕੀ ਕਹਿੰਦੇ ਆ ਹੁਣ?
ਕੀ ਕਹਿਣਾ, ਬਸ ਪਹਿਲਾਂ ਅੰਦਰ ਭਾਲੇ ਤੜਕੇ ਅੱਧਾ ਘੰਟਾ ਕੁਰਸੀਆਂ ਤੇ ਇੱਥੇ ਬਹਿ ਜਾਓ, ਲਾਈਨਾਂ ਬਣਾ ਲਓ, ਉਥੋਂ ਪੱਟ ਕੇ ਬਾਹਰ ਮਾਰੇ ਸਾਰੇ ਭਰਾਵਾ ਇੱਧਰ।
ਤੁਹਾਡਾ ਕਿਹੜਾ ਪਿੰਡ ਆ?
ਮਲਕਾਣਾ ਜੀ।
ਅੰਦਰ ਪੱਖੇ ਖਾਲੀ ਸੀ।
ਕੀ ਕਹਿੰਦੇ ਆ, ਕੋਈ ਪੁੱਛਿਆ ਕੁਛ?
ਕੋਈ ਪ੍ਰਬੰਧ ਨਹੀਂ ਹੈਗਾ। ਪੰਜ ਵਜੇ ਦੇ ਖੜੇ ਹੈਗੇ, ਪਹਿਲਾਂ ਅੰਦਰ ਖੜੇ ਸੀਗੇ, ਕੱਢ ਕੇ ਧੁੱਪੇ ਮਾਰੇ, ਬਾਹਰ ਹੋ ਜਾਓ ਕਹਿੰਦੇ, ਕਿਸੇ ਨੂੰ ਵੜਨ ਨਹੀਂ ਦਿੰਦੇ ਹੈਗੇ, ਬਸ ਧੱਕਾ ਹੀ ਹੈ ਪ੍ਰਸ਼ਾਸਨ ਦਾ ਤਾਂ।
ਹਾਂ ਸਰ, ਕੀ ਮੈਸੇਜ ਦੇਣਾ ਚਾਹੁੰਦੇ ਹੋ, ਜਿਵੇਂ ਅੱਜ ਚੋਣਾਂ ਨੂੰ ਲੈ ਕੇ ਜਿਹੜੀਆਂ ਫ- ਫਾਈਲਾਂ ਭਰਨ ਦਾ ਲਾਸਟ ਦਿਨ ਹੈ, ਕੀ ਮਾਹੌਲ ਹੈ, ਕੀ ਕਹਿਣਾ ਚਾਹੁੰਦੇ ਹੋ?
ਇਹ ਮਾਨਯੋਗ ਐਸਐਸਪੀ ਸਾਹਿਬ ਮੈਡਮ ਅਮਨੀਤ ਕੌਂਡਲ ਜੀ ਆਈਪੀਐਸ, ਸਾਡੇ ਡੀਆਈਜੀ ਸਾਹਿਬ ਸ਼੍ਰੀ ਹਰਚਰਨ ਸਿੰਘ ਭੁੱਲਰ ਜੀ ਆਈਪੀਐਸ, ਡੀਜੀਪੀ ਪੰਜਾਬ ਸਾਡੇ ਜਿਹੜੇ ਹੈਗੇ ਆ ਸ਼੍ਰੀ ਗੌਰਵ ਯਾਦਵ ਜੀ ਦੀਆਂ ਹਦਾਇਤਾਂ ਦੇ ਅਨੁਸਾਰ ਅੱਜ ਜਿਹੜਾ ਹੈਗਾ ਅਸੀਂ ਜਿਹੜਾ ਸਾਰੀ ਪੁਲਿਸ ਫੋਰਸ ਨੂੰ ਨਾਲ ਲੈ ਕੇ ਸਾਡੇ ਵੱਖ-ਵੱਖ ਜਗ੍ਹਾ ਤੇ ਜਿਹੜੇ ਹੈਗੇ ਆ ਪ੍ਰਬੰਧ ਕਰ ਰਹੇ ਹੈ। ਤੇ ਇਹਦੇ ਵਿੱਚ ਸਬ ਡਿਵੀਜ਼ਨ ਤਲਵੰਡੀ ਅਧੀਨ ਜਿਹੜੇ ਹੈਗੇ ਆ ਚਾਰ ਨੋਮੀਨੇਸ਼ਨ ਸੈਂਟਰ ਹੈਗੇ ਆ, ਜਿਹਦੇ ਵਿੱਚ ਪੂਰੀ ਫੋਰਸ ਲੱਗੀ ਹੋਈ ਹੈ ਤੇ ਸਾਰਾ ਜਿਹੜਾ ਹੈਗਾ ਪੀਸਫੁਲੀ ਜਿਹੜਾ ਕੰਮ ਚੱਲ ਰਿਹਾ। ਮੈਂ ਸਮੂਹ ਵੋਟਰਾਂ ਨੂੰ, ਸਮੂਹ ਕੈਂਡੀਡੇਟਾਂ ਨੂੰ ਆਪ ਜੀ ਦੇ ਜ਼ਰੀਏ ਇਹ ਮੈਸੇਜ ਦੇਣਾ ਚਾਹੁੰਦਾ ਵੀ ਇਹ ਜਿਹੜੀਆਂ ਹੈਗੀਆਂ ਵੋਟਾਂ ਖਤਮ ਹੋ ਜਾਣੀਆਂ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਜਿੱਤ ਹਾਰ, ਇੱਕ ਦੀ ਜਿੱਤ ਤੇ ਇੱਕ ਦੀ ਹਾਰ ਹੋਣੀ ਹੈ, ਤੇ ਪਰ ਆਪਣੀ ਭਾਈਚਾਰਕ ਸਾਂਝ ਜਿਹੜੀ ਹੈਗੀ ਆ ਉਹ ਬਣਾਈ ਰੱਖਣ। ਆਪਾਂ ਜਿਹੜਾ ਹੈਗਾ ਉਹਨਾਂ ਪਿੰਡਾਂ ਦੇ ਵਿੱਚ ਹੀ ਇੱਕ ਦੂਜੇ ਦੇ ਨਾਲ ਰਲ ਮਿਲ ਕੇ ਰਹਿਣਾ ਹੈ।
ਤੇ ਮੈਂ ਸਾਰੀ ਸਮੂਹ ਜਨਤਾ ਨੂੰ, ਵੋਟਰਾਂ ਨੂੰ ਤੇ ਕੈਂਡੀਡੇਟਾਂ ਨੂੰ ਅਪੀਲ ਕਰਦਾ ਵੀ ਕਿਸੇ ਵੀ ਅਫਵਾਹ ਤੋਂ ਜਾਂ ਲੜਾਈ ਝਗੜਿਆਂ ਤੋਂ ਜਿਹੜਾ ਹੈਗਾ ਵੀ ਉਹ ਅ, ਗੁਰੇਜ਼ ਕਰਨ ਤੇ ਇਹਦੇ ਵਿੱਚ ਜਿਹੜਾ ਹੈਗਾ ਪੀਸਫੁਲੀ ਆਪਣਾ ਜਿਹੜਾ ਹੈਗਾ ਇਹ ਸਾਰੀਆਂ ਚੋਣਾਂ।
ਅ, ਇੱਕ ਸਰ, ਅ, ਮ- ਮੰਨ ਲਓ ਲੋਕਾਂ ਦੇ ਮਨਾਂ ਦੇ ਵਿੱਚ ਇਹ ਸਵਾਲ ਉੱਠ ਰਿਹਾ ਵੀ ਤਿੰਨ ਵਜੇ ਤੱਕ ਜਿਹੜੀਆਂ ਫਾਈਲਾਂ ਦਾ ਸਮ ਜਮ੍ਹਾਂ ਕਰਾਉਣ ਦਾ ਟਾਈਮ ਹੈ, ਕੀ ਲੱਗਦਾ ਵੀ ਉਦੋਂ ਤੱਕ ਜਮ੍ਹਾਂ ਹੋ ਜਾਣਗੀਆਂ?
ਨਹੀਂ, ਇਹ ਦੇਖੋ, ਅ, ਅਸੀਂ ਸਾਰੇ ਐਂਟਰ ਕਰਤੇ ਹੈਗੇ ਆ ਇਹ ਜਿਹੜੇ ਕੈਂਡੀਡੇਟ ਸੀਗੇ, ਤੇ ਇਹ ਪੰਜ- ਅ, ਹ- ਸਰਕਾਰ ਦੀਆਂ ਹਦਾਇਤਾਂ ਹੈ ਵੀ ਤਿੰਨ ਵਜੇ ਤੱਕ ਜਿਹੜੇ ਕੈਂਡੀਡੇਟ ਜਿਹੜੇ ਹੈਗੇ ਆ ਉਹ ਅੰਦਰ ਆ ਜਾਣਗੇ ਨੋਮੀਨੇਸ਼ਨ ਸੈਂਟਰ ਦੇ, ਉਹਨਾਂ ਦੇ ਫਾਰਮ ਚਾਹੇ ਜਿੰਨਾ ਮਰਜ਼ੀ ਟਾਈਮ ਹੋ ਜੇ ਉਹ ਭਰਾ ਕੇ ਭੇਜੇ ਜਾਣਗੇ।
ਠੀਕ ਹੈ ਜੀ, thank you sir.